ਹਾਂਜੀ ਬਈ, ਤੁਸੀਂ ਜੁੜ ਚੁੱਕੇ ਹੋ ਆਪਣੇ YouTube channel ਅਤੇ Facebook page Brar Barbari Goat Farm ਤੇ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਜਾਣਕਾਰੀ ਦੇਵਾਂਗੇ ਵੀ ਘੱਟ ਖਰਚ ਵਿੱਚ ਆਪਾਂ ਜਿਹੜਾ ਬੱਕਰੀ ਪਾਲਣਾ ਉਹ ਕਿਵੇਂ ਕਰ ਸਕਦੇ ਹਾਂ, ਤੇ ਸਾਰੀ ਜਾਣਕਾਰੀ ਆਪਾਂ ਵੀਡੀਓ ਵਿੱਚ ਦੇਵਾਂਗੇ। ਬਣੇ ਰਹੋ ਵੀਡੀਓ ਦੇ ਨਾਲ ਤੇ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਹਾਂਜੀ ਵੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੇ ਵੀਰ ਪਸ਼ੂ ਰੱਖਦੇ ਆ ਘਰੇ ਜਾਂ ਡੇਅਰੀ ਫਾਰਮਿੰਗ ਦਾ ਕੰਮ ਕਰਦੇ ਆ, ਤਾਂ ਉਹਨਾਂ ਲਈ ਇਹ ਬਹੁਤ ਵਧੀਆ ਕਿੱਤਾ ਗਾ ਬੱਕਰੀ ਪਾਲਣ ਦਾ, ਕਿਉਂਕਿ ਬਈ ਜਿਵੇਂ ਆਪਾਂ ਪਸ਼ੂਆਂ ਨੂੰ ਹਰਾ ਚਾਰਾ ਪਾਉਂਦੇ ਆ ਜਾਂ ਦਾਣਾ ਫੀਡ ਵਗੈਰਾ ਪਾਉਂਦੇ ਆ, ਤੇ ਉਹੀ ਹਰਾ ਚਾਰਾ ਆਪਾਂ ਇਹਨਾਂ ਨੂੰ ਨਾਲ ਪਾ ਸਕਦੇ ਆ, ਤੇ ਉਹੀ ਦਾਣਾ ਫੀਡ ਜਿਹੜਾ ਆਪਾਂ ਇਹਨਾਂ ਨੂੰ ਪਸ਼ੂਆਂ ਨੂੰ ਵਰਤਦੇ ਆ, ਉਹੀ ਫੀਡ ਆਪਾਂ ਇਹਨਾਂ ਨੂੰ ਪਾ ਸਕਦੇ ਆ। ਕਿਉਂਕਿ ਵੀ ਜੇਕਰ ਆਪਾਂ ਪਸ਼ੂ ਰੱਖਿਆ ਨਾਲ ਥੋੜ੍ਹੀ ਬਹੁਤ ਆਪਾਂ ਇਹਨਾਂ ਨੂੰ ਪਾਈ ਜਾਵਾਂਗੇ ਤਾਂ ਆਪਾਂ ਨੂੰ ਮਹਿਸੂਸ ਨਹੀਂ ਹੁੰਦਾ ਗਾ। ਹਰਾ ਚਾਰਾ ਵੀ ਆਪਣੇ ਆਮ ਹੁੰਦਾ ਤੇ ਉਹ ਵੀ ਆਪਾਂ ਨੂੰ ਮਹਿਸੂਸ ਨਹੀਂ ਹੁੰਦਾ। ਜੇਕਰ ਆਪਾਂ ਅਲੱਗ ਤੋਂ ਇਹਨਾਂ ਵਾਸਤੇ ਕਰਾਂਗੇ ਤਾਂ ਉਹਦੇ ਵਿੱਚ ਆਪਣਾ ਖਰਚ ਹੋ ਜਾਂਦਾ, ਤੇ ਜੇਕਰ ਡੇਅਰੀ ਫਾਰਮਿੰਗ ਦੇ ਨਾਲ ਆਪਾਂ ਕਰਦੇ ਹਾਂ ਤਾਂ ਇਹਦਾ ਖਰਚਾ ਬਹੁਤ ਘੱਟ ਜੂਗਾ, ਕਿਉਂਕਿ ਬਈ ਉਹੀ ਹਰਾ ਚਾਰਾ ਇਹਨਾਂ ਨੂੰ ਆਪਾਂ ਪਾ ਸਕਦੇ ਹਾਂ, ਤੂੜੀ ਵਗੈਰਾ ਪਾਉਂਦੇ ਹਾਂ, ਉਹੀ ਤੂੜੀ ਆਪਾਂ ਇਹਨਾਂ ਨੂੰ ਪਾ ਸਕਦੇ ਹਾਂ ਦਾਣੇ ਫੀਡ ਦੇ ਨਾਲ। ਸੋ ਇਸ ਤਰ੍ਹਾਂ ਜਿਹੜੇ ਵੀਰ ਬਈ ਡੇਅਰੀ ਫਾਰਮਿੰਗ ਦਾ ਕੰਮ ਕਰਦੇ ਆ, ਘਰੇ ਪਸ਼ੂ ਰੱਖਦੇ ਆ, ਉਹਨਾਂ ਲਈ ਇਹ ਬਹੁਤ ਵਧੀਆ ਕਿੱਤਾ ਬੱਕਰੀ ਪਾਲਣ ਦਾ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਕਈ ਵੀਰ ਕਹਿੰਦੇ ਜਮਾਂ ਆਪਾਂ ਜ਼ੀਰੋ ਖਰਚੇ ਤੇ ਜਿਹੜਾ ਕੰਮ ਕਰਨਾ ਤਾਂ ਉਹ ਕਿਵੇਂ ਕਰ ਸਕਦੇ ਹਾਂ। ਤਾਂ ਉਹਦੇ ਲਈ ਵੀ ਆਪਾਂ ਜਿਹੜਾ ਬੱਕਰੀਆਂ ਇਹਨਾਂ ਨੂੰ ਆਪਾਂ ਖੁੱਲ੍ਹੇ 'ਚ ਚਾਰ ਕੇ ਲਿਆ ਸਕਦੇ ਹਾਂ। ਖੁੱਲ੍ਹੇ 'ਚ ਚਾਰਨ ਨਾਲ ਵੀ ਆਪਣਾ ਖਰਚਾ ਬਿਲਕੁਲ ਘੱਟ ਜੂਗਾ, ਕਿਉਂਕਿ ਵੀ ਜਿਹੜਾ ਆਪਾਂ ਨੂੰ ਹਰਾ ਚਾਰਾ ਵੀ ਨਹੀਂ ਲੈ ਕੇ ਆਉਣਾ ਪੈਂਦਾ ਜਾਂ ਹੋਰ ਦਾਣਾ ਫੀਡ ਪਵਾਉਣਾ ਉਹ ਵੀ ਨਹੀਂ ਪਾਉਣਾ ਪੈਂਦਾ। ਖੁੱਲ੍ਹੇ ਵਿੱਚ ਜਿਹੜੇ ਬੱਕਰੀਆਂ ਆਪਣੀ ਮਨ ਮਰਜ਼ੀ ਨਾਲ ਖਾ ਪੀ ਲੈਂਦੀਆਂ ਤੇ ਵਧੀਆ ਜਿਹੜਾ ਰੱਜ ਲੈਂਦੀਆਂ ਹਰੇ ਚਾਰੇ ਨਾਲ। ਬਾਹਰੋਂ ਤਰ੍ਹਾਂ ਤਰ੍ਹਾਂ ਦੀਆਂ ਜੜੀ ਬੂਟੀਆਂ, ਘਾਹ ਵਗੈਰਾ ਹੋ ਗਿਆ ਜਾਂ ਦਰਖਤਾਂ ਦੇ ਪੱਤੇ ਹੋ ਗਏ, ਉਹ ਖਾ ਲੈਂਦੀਆਂ। ਉਹਦੇ ਨਾਲ ਜਿਹੜਾ ਵਧੀਆ ਇਹ ਰਾਜੀ ਰਹਿੰਦੀਆਂ, ਤੰਦਰੁਸਤ ਰਹਿੰਦੀਆਂ। ਸੋ ਇਸ ਤਰ੍ਹਾਂ ਜੇਕਰ ਆਪਾਂ ਜਮਾਂ ਖਰਚਾ ਬਿਲਕੁਲ ਹੀ ਘਟਾਉਣਾ ਚਾਹੁੰਦੇ ਹਾਂ ਤਾਂ ਆਪਾਂ ਇਸ ਤਰ੍ਹਾਂ ਨੂੰ ਇਹਨਾਂ ਨੂੰ ਬਈ ਖੁੱਲ੍ਹੇ 'ਚ ਚਾਰ ਕੇ ਲਿਆ ਸਕਦੇ ਹਾਂ। ਇਸ ਤਰ੍ਹਾਂ ਨਾਲ ਜਿਹੜਾ ਆਪਣਾ ਖਰਚਾ ਬਿਲਕੁਲ ਘੱਟ ਜਾਊਗਾ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਜੇਕਰ ਆਪਾਂ ਬਿਮਾਰੀਆਂ ਦਾ ਖਰਚ ਘਟਾਉਣਾ ਚਾਹੁੰਦੇ ਹਾਂ ਤਾਂ ਉਹਦੇ ਲਈ ਆਪਾਂ ਕੀ ਕਰ ਸਕਦੇ ਹਾਂ। ਤਾਂ ਉਹਦੇ ਲਈ ਬਈ ਆਪਾਂ ਪਹਿਲਾਂ ਜਿਵੇਂ ਤੁਹਾਨੂੰ ਦੱਸਿਆ ਵੀ ਜਿਹੜੇ ਵੀਰ ਡੇਅਰੀ ਫਾਰਮਿੰਗ ਦਾ ਕੰਮ ਕਰਦੇ ਆ, ਉਹਨਾਂ ਲਈ ਤਾਂ ਬਈ ਇਹ ਆਸਾਨ ਹੀ ਆ, ਕਿਉਂਕਿ ਬਈ ਜਿਵੇਂ ਆਪਾਂ ਪਸ਼ੂਆਂ ਦੇ ਜਿਹੜੇ ਕਟਰੂ ਵੱਛਰੂ ਹੁੰਦੇ, ਉਹਨਾਂ ਲਈ ਆਪਾਂ ਵੀ ਡੀਵਾਰਮਿੰਗ ਲਈ ਮੈਡੀਸਨ ਲੈ ਕੇ ਆਉਂਦੇ ਹਾਂ, ਉਹੀ ਮੈਡੀਸਨ ਆਪਾਂ ਇਹਨਾਂ ਲਈ ਵਰਤ ਸਕਦੇ ਹਾਂ ਬੱਕਰੀਆਂ ਲਈ, ਕਿਉਂਕਿ ਉਹ ਸੇਮ ਹੀ ਹੁੰਦੀ ਹੈ ਬਈ। ਤੇ ਜੇਕਰ ਆਪਾਂ ਨਾਲ ਪਸ਼ੂਆਂ ਦੇ ਨਾਲ ਵਰਤੀ ਜਾਵਾਂਗੇ ਤਾਂ ਆਪਾਂ ਨੂੰ ਮਹਿਸੂਸ ਵੀ ਨਹੀਂ ਹੁੰਦੀ ਗੀ। ਤੇ ਜਿਹੜੀ ਡੀਵਾਰਮਿੰਗ ਆ ਉਹ ਵੀ ਆਪਾਂ ਇਸ ਤਰ੍ਹਾਂ ਨਾਲ ਹੀ ਕਰ ਸਕਦੇ ਹਾਂ, ਤੇ ਜਿਹੜੇ ਲੀਵਰ ਟੌਨਿਕ ਆ ਉਹ ਵੀ ਆਪਾਂ ਆਮ ਹੀ ਗਾਵਾਂ ਮੱਝਾਂ ਲਈ ਵਰਤਦੇ ਹਾਂ ਗਰਮੀਆਂ ਦੇ ਵਿੱਚ, ਤੇ ਉਸੇ ਵਿੱਚੋਂ ਹੀ ਆਪਾਂ ਜਿਹੜਾ ਬੱਕਰੀਆਂ ਨੂੰ ਦੇ ਸਕਦੇ ਹਾਂ। ਸੋ ਇਸ ਤਰ੍ਹਾਂ ਉਹਨਾਂ ਲਈ ਤਾਂ ਬਈ ਬਿਲਕੁਲ ਆਸਾਨ ਆ। ਤੇ ਜੇਕਰ ਬਈ ਆਪਾਂ ਉਹਦੇ ਤੇ ਵੀ ਆਪਾਂ ਖਰਚ ਨਹੀਂ ਕਰਨਾ ਚਾਹੁੰਦੇ ਤਾਂ ਉਹਦੇ ਲਈ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ।
ਤਾਂ ਉਹਦੇ ਲਈ ਬਈ ਜਿਵੇਂ ਕਿ ਜਿਹੜੇ ਵੀਰ ਖੁੱਲ੍ਹੇ 'ਚ ਚਾਰ ਕੇ ਲਿਆਉਂਦੇ ਆ ਤਾਂ ਉਹ ਬਈ ਨਿੰਮ ਦੇ ਪੱਤੇ ਹੋ ਗਏ ਜਿਵੇਂ, ਉਹ ਇਹਨਾਂ ਨੂੰ ਵੱਧ ਤੋਂ ਵੱਧ ਪਾ ਸਕਦੇ ਆ, ਕਿਉਂਕਿ ਨਿੰਮ ਦੇ ਪੱਤੇ ਕੌੜੇ ਹੁੰਦੇ, ਉਹਨਾਂ ਕਰਕੇ ਵੀ ਜਿਹੜੇ ਇਹਨਾਂ ਦੇ ਵਿੱਚ ਡੀਵਾਰਮਿੰਗ ਦੀ ਲੋੜ ਬਹੁਤ ਘੱਟ ਪੈਂਦੀ, ਪੇਟ ਦੇ ਵਿੱਚ ਕੀੜੇ ਨਹੀਂ ਬਣਦੇ ਗੇ। ਜਾਂ ਬਈ ਵੈਸੇ ਹੀ ਜਿਹੜੀਆਂ ਖੁੱਲ੍ਹੇ 'ਚ ਚਰਦੀਆਂ ਬੱਕਰੀਆਂ, ਉਹਨਾਂ ਨੂੰ ਡੀਵਾਰਮਿੰਗ ਦੀ ਬਹੁਤ ਘੱਟ ਲੋੜ ਪੈਂਦੀ ਹੈ, ਕਿਉਂਕਿ ਉਹ ਆਪਣੀ ਮਨਮਰਜ਼ੀ ਦਾ ਖਾਂਦੀਆਂ ਪੀਂਦੀਆਂ, ਤਰ੍ਹਾਂ ਤਰ੍ਹਾਂ ਦੀਆਂ ਜੜੀ ਬੂਟੀਆਂ ਜਾਂ ਦਰੱਖਤਾਂ ਦੇ ਪੱਤੇ ਹੋਏ ਖਾਂਦੀ ਪੀਂਦੀਆਂ ਤੇ ਤੁਰ ਫਿਰ ਕੇ ਖਾਂਦੀ ਪੀਂਦੀਆਂ ਤੇ ਹਜ਼ਮ ਵੀ ਹੋ ਜਾਂਦਾ। ਸੋ ਇਸ ਤਰ੍ਹਾਂ ਵੀ ਡੀਵਾਰਮਿੰਗ ਦੇ ਖਰਚਾ ਵੀ ਘੱਟ ਜਾਂਦਾ। ਤੇ ਇੱਕ ਆਪਾਂ ਵੀ ਇਹਨਾਂ ਨੂੰ ਖੱਟੀ ਲੱਸੀ ਹੁੰਦੀ ਆਪਣੇ, ਉਹ ਵੀ ਪਿਆ ਸਕਦੇ ਹੋ, ਉਹਦੇ ਕਰਕੇ ਪੇਟ ਦੇ ਕੀੜੇ ਬਹੁਤ ਘੱਟ ਬਣਦੇ ਆ। ਤਾਂ ਆਪਾਂ ਖੱਟੀ ਲੱਸੀ ਵੀ ਦੇ ਸਕਦੇ ਹੋ, ਤਾਂ ਉਹ ਵੀ ਆਪਣੇ ਘਰਾਂ ਵਿੱਚ ਆਮ ਹੀ ਹੁੰਦੀ ਆ ਤੇ ਉਹ ਵੀ ਆਪਣਾ ਜਿਹੜਾ ਖਰਚਾ ਨਹੀਂ ਹੋਊਗਾ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਹੋਰ ਦੱਸ ਦਿੰਦੇ ਹਾਂ, ਜਿਵੇਂ ਕਿ ਵੀ ਆਪਾਂ ਲੀਵਰ ਟੌਨਿਕ ਦੀ ਜਗ੍ਹਾ ਤੇ ਜਿਹੜਾ ਇਹਨਾਂ ਨੂੰ ਸ਼ੱਕਰ ਵਾਲਾ ਪਾਣੀ ਪਿਆ ਸਕਦੇ ਹਾਂ। ਸ਼ੱਕਰ ਵਾਲਾ ਪਾਣੀ ਬਈ ਠੰਡਾ ਹੁੰਦਾ ਤਾਂ ਉਹ ਲੀਵਰ ਦੇ ਵਿੱਚ ਗਰਮੀ ਨਹੀਂ ਪੈਂਦੀ ਗੀ, ਤਾਂ ਉਹ ਲੀਵਰ ਟੌਨਿਕ ਦੇ ਵਜੋਂ ਕੰਮ ਕਰਦਾ, ਜੇਕਰ ਆਪਾਂ ਡੇਲੀ ਪਿਆਉਂਦੇ ਰਹਿੰਦੇ ਹਾਂ ਗਰਮੀਆਂ ਦੇ ਵਿੱਚ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਜਿੱਥੇ ਆਪਾਂ ਬੱਕਰੀਆਂ ਰੱਖਣੀਆਂ, ਬੱਕਰੀਆਂ ਰੱਖਣ ਵਾਲੀ ਜਿਹੜੀ ਜਗ੍ਹਾ ਉਹ ਬਈ ਹਮੇਸ਼ਾ ਸਾਫ਼ ਰੱਖੋ। ਜੇਕਰ ਆਪਾਂ ਬਈ ਉੱਥੇ ਸਾਫ਼ ਸਫਾਈ ਨਾ ਕਰਾਂਗੇ ਤੇ ਗੰਦਗੀ ਰਹੂਗੀ ਤਾਂ ਬਈ ਬੱਕਰੀਆਂ ਬਿਮਾਰ ਹੋ ਜਾਣਗੀਆਂ, ਕਿਉਂਕਿ ਬੱਕਰੀਆਂ ਮੀਂਗਣਾ ਬਾਥਰੂਮ ਵਗੈਰਾ ਕਰਦੀਆਂ ਰਹਿੰਦੀਆਂ, ਗੰਦਗੀ ਜਿਹੜੀ ਆ ਉਹ ਪੈਦਾ ਹੁੰਦੀ ਰਹਿੰਦੀ ਹੈ ਤੇ ਉਹਦਾ ਕਰਕੇ ਜਿਹੜੀਆਂ ਬਿਮਾਰੀਆਂ ਪੈਦਾ ਹੋ ਜਾਂਦੀਆਂ ਤੇ ਆਪਣਾ ਨੁਕਸਾਨ ਹੁੰਦਾ ਗਾ। ਤਾਂ ਉਹਦੇ ਲਈ ਵੀ ਆਪਾਂ ਬੱਕਰੀਆਂ ਜਿਹੜੀ ਜਗ੍ਹਾ ਉਹ ਡੇਲੀ ਇੱਕ ਵਾਰ ਵੀ ਸਾਫ਼ ਜ਼ਰੂਰ ਕਰਨੀ ਚਾਹੀਦੀ ਆ, ਕਿਉਂਕਿ ਜੇ ਸਾਫ਼ ਰੱਖਾਂਗੇ ਤਾਂ ਬੱਕਰੀਆਂ ਬਿਮਾਰ ਨਹੀਂ ਹੋਣਗੀਆਂ ਤੇ ਆਪਣਾ ਖਰਚਾ ਨਹੀਂ ਹੋਊਗਾ, ਤੇ ਜੇਕਰ ਬੱਕਰੀਆਂ ਬਿਮਾਰ ਹੋਣਗੀਆਂ ਤਾਂ ਆਪਣਾ ਖਰਚਾ ਹੋਊਗਾ। ਸੋ ਇਸ ਲਈ ਵੀ ਜਿੱਥੇ ਰੱਖਣੀ ਉਹ ਜਗ੍ਹਾ ਸਾਫ਼ ਹੋਵੇ ਤੇ ਇਸ ਤਰ੍ਹਾਂ ਵੀ ਜਿਹੜਾ ਆਪਾਂ ਬਿਮਾਰੀਆਂ ਦਾ ਖਰਚ ਵੀ ਉਹ ਘਟਾ ਸਕਦੇ ਹਾਂ ਤੇ ਘੱਟ ਖਰਚੇ ਵਿੱਚ ਜਿਹੜਾ ਬੱਕਰੀ ਪਾਲਣ ਆ ਉਹ ਕਰ ਸਕਦੇ ਹਾਂ। ਸੋ ਹਾਂਜੀ ਬਈ, ਇਹ ਸੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਜੇਕਰ ਬਈ ਕਿਸੇ ਦਾ ਹੋਰ ਵੀ ਸਵਾਲ ਜਾਂ ਜਵਾਬ ਹੈਗਾ ਤਾਂ ਆਪਾਂ ਨੂੰ ਕਮੈਂਟ ਕਰਕੇ ਦੱਸ ਸਕਦੇ ਹੋ ਵੀ ਆਪਾਂ ਉਹਦੇ ਤੇ ਵੀਡੀਓ ਬਣਾ ਦਿਆਂਗੇ। ਤੇ ਜਿਹੜੇ ਵੀਰ ਬਈ ਫੇਸਬੁੱਕ ਤੇ ਆਪਣੀ ਵੀਡੀਓ ਦੇਖ ਰਹੇ ਤਾਂ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ, ਤੇ ਜਿਹੜੇ ਵੀਰ YouTube ਤੇ ਆਪਣੀ ਵੀਡੀਓ ਦੇਖ ਰਹੇ ਤਾਂ YouTube channel ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ।
ਅਗਲਾ ਖੁਰਨੀਆਂ
ਧੰਨਵਾਦ।